ਇਸ ਤੋਂ ਬਾਅਦ ਫਰਮਾਂ ਹੋਰ ਵੀ ਬਹੁਤ ਆ। ਸਹੀ ਹੈ। ਆਹ ਆਪਣੇ ਆ ਗਏ ਪਨੀਰੀ ਲਾਉਣ ਵਾਲੀ ਮਸ਼ੀਨ, ਝੋਨਾ। ਇੱਧਰ ਮਿਨੀ ਟਰੈਕਟਰ ਜਿਹੜੇ ਬਾਗਾਂ 'ਚ ਵਰਤਿਆ ਜਾਂਦਾ ਕੁਬੋਤਾ ਵਾਲਿਆਂ ਦਾ। ਇੱਥੋਂ ਤੱਕ ਮੰਡੀ ਹੁੰਦੀ ਹੈ ਐਗਜੀਬਿਸ਼ਨਾਂ ਦੀ, ਤੇ ਉਸ ਤੋਂ ਬਾਅਦ ਇੱਥੋਂ ਸ਼ੁਰੂ ਹੁੰਦਾ ਜੀ ਅਸਲੀ ਮੇਲਾ ਪਸ਼ੂਆਂ ਦਾ। ਠੀਕ ਹੈ। ਆਹ ਜਿੰਨੇ ਤੁਹਾਨੂੰ ਝੁੱਗੀਆਂ ਦੇਖ ਰਹੀਆਂ, ਇਹ ਝੁੱਗੀਆਂ ਨਹੀਂ, ਅਸਲ 'ਚ ਇਹਨਾਂ ਦੇ ਟੈਂਟ ਬਣੇ ਹੋਏ ਆ ਆਪਣੇ ਪਸ਼ੂਆਂ ਸਾਂਭਣ ਵਾਸਤੇ। ਠੀਕ ਹੈ। ਝੋਟੇ, ਕਿਸੇ ਪ੍ਰਕਾਰ ਦੀ ਕੋਈ ਮੱਝ, ਗਾਂ, ਸਾਰਾ ਕੁਛ ਇੱਥੇ ਹੀ ਹੈ। ਠੀਕ ਹੈ। ਤੁਹਾਨੂੰ ਐਂਟਰੀ ਗੇਟ ਵੀ ਦਿਖਾਵਾਂਗੇ ਇਹਨਾਂ ਦਾ, ਅੱਗੇ ਲੱਗਿਆ ਹੋਇਆ। ਆਪਣੇ ਪੰਜਾਬੀਆਂ ਤੋਂ ਇਲਾਵਾ ਇਸ ਮੇਲੇ ਤੇ ਧੋਤੀਆਂ ਵਾਲੇ ਵੀ ਆਏ ਹੋਏ ਆ, ਸਾਫ ਸੁਥਰੇ ਜਿਹੜੇ ਹੁੰਦੇ ਆ ਨਾ, ਉਹ ਕਿਸਾਨ ਬੜੇ ਅੱਜ ਦੇਖੇ ਆ ਇਸ ਵਾਰ। ਪਿਛਲੇ ਸਾਲ ਤਾਂ ਕੋਈ ਕੋਈ ਸੀ, ਇਸ ਵਾਰ ਬਹੁਤ ਆ ਗਏ। ਤੇ ਇੱਥੋਂ ਪਤਾ ਲੱਗਦਾ ਹੈ ਵੀ ਆਪਣੇ ਜਿਹੜੇ ਪੰਜਾਬੀਆਂ ਦੀ ਖੇਤੀ ਕਰਨੀ ਦੂਜਿਆਂ ਨਾਲ, ਸਾਰੇ ਦੇਸ਼ਾਂ ਅਹ ਰਾਜਾਂ ਨਾਲ ਡਿਫਰੈਂਟ ਹੈ। ਚੰਗੀ ਮਸ਼ੀਨਰੀ ਨਾਲ ਖੇਤੀ ਕਰਦੇ ਆ, ਤਾਂ ਕਰਕੇ ਦੂਰ ਦੂਰ ਤੋਂ ਆਉਂਦੇ ਆ ਲੋਕ ਇਹ ਮੇਲਾ ਵੇਖਣ। ਇੱਕ ਤਾਂ ਬਾਹਰਲੀਆਂ ਕੰਪਨੀਆਂ ਹੁੰਦੀਆਂ ਤੇ ਦੂਸਰਾ ਲੋਕ ਵੀ ਖਿੱਚ ਦਾ ਕੇਂਦਰ ਬਣ ਜਾਂਦੇ ਆ। ਇਹ ਹਾਲ ਬੀ ਹੈ ਤੇ ਇਹਦੇ ਵਿੱਚ ਵੀ ਪਸ਼ੂ ਦੀਆਂ ਦਵਾਈਆਂ, ਉਹਨਾਂ ਦੀਆਂ ਕੰਪਨੀਆਂ, ਕਿਹੜੀ ਕੰਪਨੀ ਕੀ ਦਵਾਈਆਂ ਬਣਾਉਂਦੀ ਹੈ। ਜਿਵੇਂ ਸਾਹਮਣੇ ਕਾਰਗਿਲ ਦੀ ਐਗਜੀਬਿਸ਼ਨ ਲੱਗਿਆ ਹੋਇਆ। ਠੀਕ ਹੈ। ਉਸ ਤੋਂ ਬਾਅਦ ਹੋਰ ਤੁਹਾਨੂੰ ਕੰਪਨੀਆਂ ਦਿਖਾਉਣੇ ਆ। ਠੀਕ ਹੈ। ਇੱਥੇ ਸਾਨੂੰ ਆਪਣੀ ਇੰਡੀਆ ਦੇ ਕੰਪਨੀਆਂ ਦੇ ਬਾਜ਼ਾਰ ਹੋਰ ਵੀ ਫੋਰਨ ਦੀਆਂ ਕੰਟਰੀਆਂ ਦੇ ਵਿੱਚ ਮਿਲਣਗੀਆਂ, ਇਹ ਫੀਡ ਦੀਆਂ ਬਣਾਉਂਦੀਆਂ।
Advanta company की सेवन फाइव फोर शालो मक्की, जो स्प्रिंग कॉर्न मक्की भी है, आप देख सकते हैं जो पैकिंग है इसकी सात सौ चौवंजा A D B seven five four ये नंबर है। और इसकी बिजाई का समय स्टार्ट है अब से लेकर पंद्रह मार्च तक इसको पकाने के लिए लगाई जाती है। और इसका आठ के जी सीड प्रति एकड़ डलता है। एक सौ पंद्रह दिन में पक्का तैयार हो जाती है। झाड़ की बात करते हैं, जो अदर कंपनी के मक्के हैं सबसे ਵੱਧ झाड़ है इसका। और पंद्रह मार्च के बाद इसको साइलेज के लिए भी यूज कर सकते हैं, उससे पहले इसको ग्रेन के लिए यूज करते हैं। A D B seven five four आप देख सकते हैं जो इसका गुल्ला है, अदर मक्की का ये सिंक देखेंगे तो मोटा रहेगा, ये A D B seven five four का है जिसका सिंक पतला रहता है, जिसमें सेलिंग परसेंटेज अच्छा रहता है, जिससे कि इसका झाड़ जो है वध निकलता है। आप देख सकते हैं इसमें जो लगी इसका सेवन फाइव फोर की छलनी है और इसका गुल्ला है। और इसके दाने का आप कलर भी देख सकते हैं, जो दाने का कलर है ये इस प्रकार का दाना है। जो ये छलनी लगी हुई है ये सेवन फाइव फोर की छलनी है। ये पकाने के लिए और साइलेज के लिए दोनों पर्पज से बहुत बढ़िया मक्की है। आप इसको एक बार लगा के जरूर देखें। Thank you.
ਉਸ ਤੋਂ ਬਾਅਦ ਆਪਾਂ ਆ ਗਏ ਤੀਜੇ ਹਾਲ ਵੱਲ, ਠੀਕ ਹੈ। ਤੇ ਇਹਦੇ ਵਿੱਚ ਵੀ ਆਲਰੇਡੀ ਉਹੀ ਚੀਜ਼ਾਂ ਹੋਣਗੀਆਂ, ਪਰ ਹੁਣ ਆਪਾਂ ਅੱਗੇ ਚੱਲਦੇ ਹਾਂ ਪਸ਼ੂ ਮੇਲੇ ਵੱਲ, ਠੀਕ ਹੈ। ਅਸਲੀ ਨਜ਼ਾਰਾ ਉੱਧਰ ਆਉਂਦਾ ਪਸ਼ੂ ਵੇਖਣ ਦਾ, ਇੱਕ ਤੋਂ ਇੱਕ ਪਸ਼ੂ ਹਰਿਆਣੇ ਤੋਂ ਲੈ ਕੇ ਪੂਰੇ ਇੰਡੀਆ ਦੇ ਪਸ਼ੂ ਇਹਦੇ ਵਿੱਚ ਹਿੱਸਾ ਲੈਂਦੇ ਆ। ਆਹ ਇੱਕ ਐਗਜੀਬਿਸ਼ਨ ਲੱਗੀ ਹੋਈ ਆਰਗੈਨਿਕ ਗੁੜ, ਮਲੇਰਕੋਟਲਾ ਰੋਡ ਧੂਰੀ, ਪਿੰਡ ਬੱਬਨਪੁਰ। ਉਸ ਤੋਂ ਬਾਅਦ ਉਹ ਆ ਗਈ ਆਪਣੇ ਪਸ਼ੂਆਂ ਦਾ ਜਿੰਨਾ ਵੀ ਸਾਜੋ ਸਮਾਨ। ਇੱਥੇ ਆਪਾਂ ਫੇਰ ਫਰੰਟ ਤੇ ਆ ਗਏ, ਠੀਕ ਹੈ। ਇਹ ਸੀ ਆਪਣਾ ਵਲੌਗ, ਕਿੱਦਾਂ ਲੱਗਾ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ।